ਪਚਵੰਜਾ ਦੋ ਸਟਾਰ ਦੇ ਵਿੱਚ ਸਿੰਪਲ ਸਟੀਅਰਿੰਗ ਆ ਜੀ। ਕਿੰਨੇ ਮਾਡਲ ਆ ਬਈ ਇਹ?
ਪੰਜ ਮਾਡਲ ਆ ਜੀ।
ਪੰਜ ਮਾਡਲ ਆ, ਗੋਲ ਹਾਂਡੀ ਵਾਲਾ ਡੀਲਕਸ ਮਾਡਲ ਆ।
ਫੁੱਲ ਨਵਾਂ ਟਰੈਕਟਰ, ਕੋਈ ਤੇ ਬੁਰਸ਼ ਬੁਰਸ਼ ਨਹੀਂ ਲੱਗਾਗਾ। ਵਧੀਆ ਵਾ, ਗਾਰੰਟੀ ਆ ਫੁੱਲ ਆਪਣੀ।
ਗਾਰੰਟੀ ਆ ਬਈ? ਛੇ ਸੌ ਪੰਜ D I I, ਇੱਕ ਐਮ ਐਸ ਚ ਆ ਗਿਆ, ਇਹ D I ਆ। ਇਹ ਚੇਂਜਰ ਵਾਲਾ ਕਿ ਬਿਨਾ ਚੇਂਜਰ ਵਾਲਾ ਜੀ?
ਬਿਨਾਂ ਚੇਂਜ ਤੋਂ ਤਿੰਨ ਸਪੀਡ ਚ ਆਈ।
ਠੀਕ ਆ ਜੀ, ਤਿੰਨ ਸਪੀਡ ਦੇ ਵਿੱਚ ਆ ਬਾਈ, ਟੌਪ ਵਾਲਾ ਮਾਡਲ ਆ, ਪਾਵਰ ਸਟੀਅਰਿੰਗ ਆ। ਟਰੈਕਟਰ ਤੁਸੀਂ ਓਰੀਜਨਲ ਆ ਬਾਈ ਕਹਿੰਦਾ, ਰੰਗ ਪੇਂਟ ਦਾ।
ਰੰਗ ਪੇਂਟ ਦਾ ਓਰੀਜਨਲ ਆ ਜੀ।
ਜੀ ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Moga Tractor Mandi ਤੇ, ਜੋ ਕਿ ਹਰ ਐਤਵਾਰ ਮੰਡੀ ਲੱਗਦੀ ਆ। ਬਾਈ ਨਾਲ ਕਰਾਉਣਾ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂਜੀ ਵਧੀਆ।
ਠੀਕ ਆ ਜੀ। ਤੇ ਕਿੰਨੇ ਟਰੈਕਟਰ ਲੈ ਕੇ ਆਏ ਜੀ ਅੱਜ?
ਦੋ ਲੈ ਕੇ ਆਏ ਵੀਰੇ ਆਪਾਂ।
ਠੀਕ ਆ ਜੀ। ਸਭ ਤੋਂ ਪਹਿਲਾਂ ਬਾਈ ਟਰੈਕਟਰ ਦਿਖਾਉਣਾ, ਫਿਰ ਬਾਈ ਦਾ ਕੰਟੈਕਟ ਵਗੈਰਾ ਦੱਸਾਂਗੇ। ਟਰੈਕਟਰ ਹੈਗਾ ਸਾਹਮਣੇ ਜੀ ਅੱਠ ਪਚਵੰਜਾ ਦੋ ਸਟਾਰ ਦੇ ਵਿੱਚ, ਸਿੰਪਲ ਸਟੀਅਰਿੰਗ ਆ ਜੀ। ਕਿੰਨੇ ਮਾਡਲ ਆ ਬਈ ਇਹ?
ਪੰਜ ਮਾਡਲ ਆ ਜੀ।
ਪੰਜ ਮਾਡਲ ਆ, ਗੋਲ ਹਾਂਡੀ ਵਾਲਾ ਡੀਲਕਸ ਮਾਡਲ ਆ। ਤੇ ਟਾਇਰਾਂ ਦੀ ਬਈ ਕੀ ਕੰਡੀਸ਼ਨ ਆ?
ਟਾਇਰ ਮਗਰਲੇ ਹੈਗੇ ਆ ਤੀਹ ਕੁ ਪੈਸੇ ਜੀ, ਮੂਹਰਲੇ ਨਵੇਂ ਆ।
ਹਾਂਜੀ, ਫਰੰਟ ਵਾਲੇ ਨਵੇਂ ਟਾਇਰ ਆ, ਬਾਈਕ ਵਾਲੇ ਤੀਹ ਕੁ ਪੈਸੇ ਟਾਇਰ ਆ।
ਹਾਂਜੀ, ਸਾਰਾ ਟਰੈਕਟਰ ਓਰੀਜਨਲ ਆ ਬਾਈ।
ਠੀਕ ਆ ਜੀ, ਓਰੀਜਨਲ ਆ ਬਈ ਪੂਰਾ।
ਹਾਂ, ਛੇ ਝਰੀ ਚ ਆ ਬਾਈ।
ਛੇ ਝਰੀ ਚ ਆ ਬਾਈ, ਚੌਦਾਂ ਦੇ ਬਾਈਕ ਵਾਲੇ ਟਾਇਰ ਆ।
ਹਾਂ, ਫੁੱਲ ਨਵਾਂ ਟਰੈਕਟਰ ਆ, ਕੋਈ ਤੇ ਬੁਰਸ਼ ਬੁਰਸ਼ ਨਹੀਂ ਲੱਗਾਗਾ। ਵਧੀਆ ਵਾ, ਗਾਰੰਟੀ ਆ ਫੁੱਲ ਆਪਣੀ।
ਗਾਰੰਟੀ ਆ ਬਈ? ਠੀਕ ਆ ਜੀ। ਮਗਰਾਟ ਮਗਰੂਟ ਵੀ ਦੇਖ ਸਕਦੇ ਹੋ, ਕੰਡੀਸ਼ਨ ਦੇ ਪੂਰੇ ਸਾਫ਼ ਪਏ ਆ, ਟੇਪ ਟੂਪ ਵੀ ਲੱਗੀ ਹੋਈ ਆ ਵਧੀਆ।
ਹਾਂ, ਮਨਗਾਰ ਮਨਗੂੜ ਵਧੀਆ ਬਾਈ ਜਮਾ।
ਤੇ ਰੰਗ ਰੁੰਗ ਦੇਖ ਸਕਦੇ ਹੋ ਟਰੈਕਟਰ ਦਾ, ਪੂਰਾ ਲਿਸ਼ਕਾ ਮਾਰਦਾ ਬਈ। ਤੇ ਫਰੰਟ ਵਾਲੇ ਟਾਇਰ ਤਾਂ ਬਿਲਕੁਲ ਨਵੇਂ ਪਏ ਆ, ਦੇਖ ਸਕਦੇ ਹੋ ਜੇਕੇ ਦੇ ਆ ਫਰੰਟ ਵਾਲੇ ਟਾਇਰ। ਬਾਈਕ ਵਾਲੇ ਟਾਇਰ ਹੈਗੇ ਆ ਜੀ ਅਪੋਲੋ ਦੇ, ਚੌਦਾਂ ਦੇ ਬਾਈਕ ਵਾਲੇ ਟਾਇਰ ਆ। ਤੇ ਪੰਜਾਬ ਨੰਬਰ ਆ ਬਾਈ?
ਹਾਂ ਬਾਈ, ਪੰਜਾਬ ਨੰਬਰ।
ਪੰਜਾਬ ਨੰਬਰ ਆ। ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਦੇਖ ਲਓ ਵੀਰੇ, ਆਪਾਂ ਦੋ ਪਝੱਤਰ ਮੰਗਦੇ ਆ,
ਦੋ ਲੱਖ ਪਝੱਤਰ ਹਜ਼ਾਰ ਰੁਪਏ ਦਾ ਡਿਮਾਂਡ ਆ।
ਹੋਰ ਮਾਨਤਾਨ ਕਰ ਦਾਂਗੇ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ ਕੋਈ।
ਠੀਕ ਆ ਜੀ।
ਹਾਂ,
ਬਾਕੀ ਮੌਕੇ ਤੇ ਬਈ ਮਾਣ ਤਾਣ ਹੋ ਜਾਂਦਾ ਹੁੰਦਾ। ਇਹ ਡਿਮਾਂਡ ਆ ਦੋ ਪਝੱਤਰ। ਸਾਹਮਣੇ ਆ ਗਿਆ ਜੀ ਅਰਜਨ ਨੂਵੋ ਛੇ ਸੌ ਪੰਜ D I I, ਇੱਕ ਐਮ ਐਸ ਚ ਆ ਗਿਆ, ਇਹ D I ਆ। ਇਹ ਚੇਂਜਰ ਵਾਲਾ ਕਿ ਬਿਨਾਂ ਚੇਂਜਰ ਵਾਲਾ ਜੀ?
ਬਿਨਾਂ ਚੇਂਜ ਤੋਂ ਤਿੰਨ ਸਪੀਡ ਚ ਆਈ।
ਠੀਕ ਆ ਜੀ, ਤਿੰਨ ਸਪੀਡ ਦੇ ਵਿੱਚ ਆ ਬਾਈ, ਟੌਪ ਵਾਲਾ ਮਾਡਲ ਆ, ਪਾਵਰ ਸਟੀਅਰਿੰਗ ਆ। ਤੇ ਜੇ ਆਪਾਂ ਟਾਇਰਾਂ ਦੀ ਵੀ ਗੱਲਬਾਤ ਕਰੀਏ।
ਟਾਇਰ ਮਗਰਲੇ ਨਵੇਂ ਆ ਜੀ, ਨਾਲ ਦੇ ਸੀਗੇ ਸੱਤਰ ਕੁ ਪੈਸੇ, ਉਹ ਆਪਾਂ ਲਾ ਕੇ ਮਗਰ ਨਵੇਂ ਪਾਤੇ ਸੀਗੇ, ਫਿਰ ਉਹਨਾਂ ਦੇ ਵਿੱਚ ਮਿਲਦਾ ਨਹੀਂ ਕੁਛ, ਆਪਾਂ ਨਵੇਂ ਪਵਾਤੇ ਸੀਗੇ, ਮੂਹਰਲੇ ਨਾਲ ਦੇ ਆ।
ਹਾਂਜੀ, ਠੀਕ ਆ ਜੀ, ਠੀਕ ਆ ਜੀ। ਫਰੰਟ ਵਾਲੇ ਜੀ, ਫਰੰਟ ਵਾਲੇ ਨਾਲ ਦੇ, ਫਰੰਟ ਵਾਲੇ ਕਿੰਨੇ ਕੁ ਪੈਸੇ ਆ ਜੀ?
ਹਾਂ, ਹੈਗੇ ਆ ਚਾਲੀ ਕੁ ਪੈਸੇ।
ਠੀਕ ਆ ਜੀ, ਇਦੋਂ ਵੱਧ ਹੀ ਹੋਣਗੇ ਬਾਈ।
ਹਾਂਜੀ, ਹਾਂ, ਇਹ ਪੰਜਾਬ ਨੰਬਰ ਆ।
ਤੇ ਪੰਜਾਬ ਨੰਬਰ ਹੀ ਆ ਬਾਈ? ਪੰਜਾਬ ਨੰਬਰ ਆ। ਮਾਡਲ ਜੀ ਸੋਲਾਂ ਮਾਡਲ ਆ।
ਮਾਡਲ ਸੋਲਾਂ ਵਾ,
ਤੇ ਰੰਗ ਪੇਂਟ ਦਾ ਬਈ ਦੇਖ ਸਕਦੇ ਹੋ ਟਰੈਕਟਰ ਤੁਸੀਂ, ਓਰੀਜਨਲ ਆ ਬਾਈ ਕਹਿੰਦਾ, ਰੰਗ ਪੇਂਟ ਦਾ ਤਿੰਨ ਸਪੀਡ ਦੇ ਵਿੱਚ ਹੈਗਾ, ਟੌਪ ਵਾਲਾ ਮਾਡਲ ਆ, ਪਾਵਰ ਸਟੀਅਰਿੰਗ ਆ, ਖੁੱਲੇ ਡੁੱਲੇ ਪਲੇਟਫਾਰਮ ਚ ਆ ਗਿਆ।
ਰੰਗ ਪੇਂਟ ਦਾ ਓਰੀਜਨਲ ਆ ਜੀ।
ਕੰਡੀਸ਼ਨ ਦਾ ਪੂਰਾ ਕੋਕਾ ਪੀਸ ਆ। ਡਿਮਾਂਡ ਦੀ ਜੇ ਗੱਲਬਾਤ ਕਰੀਏ ਜੀ,
ਪੰਜ ਚਾਲੀ ਮੰਗਦੇ ਆ ਬਾਈ, ਦੇ ਦਾਂਗੇ, ਮਾਨਤਾਨ ਕਰ ਦਾਂਗੇ ਇਹ ਚੋਂ ਆਪਾਂ।
ਕਰ ਦੋਗੇ ਦਸ ਪੰਦਰਾਂ ਹਜ਼ਾਰ ਜੀ?
ਹਾਂ ਹਾਂ ਕਰ ਦਾਂਗੇ ਵੀਰੇ, ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ।
ਠੀਕ ਆ ਜੀ। ਬਾਕੀ ਘਰੇ ਵੀ ਹੈਗਾ?
ਹਾਂ, ਘਰੇ ਸੱਤ ਸੌ ਪੈਂਤੀ ਆ ਆਪਣੇ ਕੋਲੇ,
ਠੀਕ ਆ ਜੀ। ਉਹ ਕਿੰਨੇ ਮਾਡਲ ਆ ਬਾਈ?
ਉਹ ਨੜਿਨਵੇਂ ਮਾਡਲ ਆ, ਮਗਰਲੇ ਟਾਇਰ ਹੈਗੇ ਆ ਪੰਜਾਹ ਕੁ ਪੈਸੇ ਆ।
ਹਾਂਜੀ, ਹਾਂਜੀ।
ਤੇ ਟਰੈਕਟਰ ਸਾਰਾ ਓਰੀਜਨਲ ਆ।
ਠੀਕ ਆ ਬਾਈ।
ਤੇ ਉਹਦਾ ਇੱਕ ਪੰਤਾਲੀ ਮੰਗਦੇ ਆ ਆਪਾਂ।
ਇੱਕ ਲੱਖ ਪੰਤਾਲੀ ਹਜ਼ਾਰ ਆ ਉਹਦਾ।
ਹਾਂ।
ਬਾਕੀ ਮਾਣ ਤਾਨ ਉਹ ਚੋਂ ਵੀ ਹੋ ਜੂ?
ਹਾਂ, ਮਾਣ ਤਾਨ ਹੋ ਜਾਊਗਾ ਉਹ 'ਚ।
ਠੀਕ ਆ ਜੀ।
ਹਾਂਜੀ, ਜੇ ਕੋਈ ਵੀਡੀਓ ਵੇਖ ਕੇ ਆਊ ਆਪਣੀ, ਮਾਨਤਾਨ ਕਰ ਦਾਂਗੇ।
ਤੇ ਠੀਕ ਆ ਬਾਈ। ਕੰਟੈਕਟ ਨੰਬਰ ਦੱਸ ਦਿਓ ਜੀ ਆਪਣਾ।
ਅਠਾਨਵੇਂ ਪੰਜ ਸੌ ਉਨਾਹਠ ਬਾਨਵੇਂ ਪੰਜ ਸੌ ਅਠਾਰਾਂ।
ਹਾਂਜੀ। ਠੀਕ ਆ ਜੀ।
ਹਾਂਜੀ।
ਜਿਵੇਂ ਆ ਤਾਂ ਬਾਈ ਉੱਚਾ ਮਾਡਲ ਹੈ ਤੇ ਲੋਨ ਵਗੈਰਾ ਹੋ ਜਾਊਗਾ?
ਹਾਂ, ਲੋਨ ਕਰਾ ਦਾਂਗੇ ਆਪਾਂ ਜੇ ਕਿਸੇ ਨੇ ਕਰ ਵਿੱਚ ਕੱਟ ਲਾਂਗੇ, ਹਾਂ।
ਪੁਰਾਣਾ ਟਰੈਕਟਰ ਵੀ ਕੱਟ ਲਓਗੇ ਜੀ? ਠੀਕ ਆ ਜੀ।
ਜੇ ਕਿਸੇ ਨੇ ਕਟਾਉਣਾ ਹੋਵੇ।
ਠੀਕ ਆ ਬਾਈ, ਸਕਰੀਨ ਤੇ ਬਾਈ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਹੈ ਬਾਈ ਨੂੰ ਕੰਟੈਕਟ ਕਰ ਲਿਓ।
ਹਾਂਜੀ,
ਧੰਨਵਾਦ ਬਾਈ ਜੀ।
ਓਕੇ ਵੀਰੇ।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।